ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਹੈ ਵੀ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਚੱਲੇ ਹਾਂ ਜੀ ਅਸੀਂ ਸ਼ਾਪਿੰਗ ਕਰਨ, ਤੇ ਕਿਉਂਕਿ ਹੁਣ ਮਤਲਬ ਵੀ ਹੁਣ ਦੇਖਦੇ ਹਾਂ ਵੀ ਕਿੱਥੇ ਜਾਣਾ ਹੈ, ਕਿਉਂਕਿ ਅਸੀਂ ਨਾ ਦੋ ਤਿੰਨ ਥਾਵੇਂ ਜਾਂਦੇ ਹੁੰਦੇ ਹਾਂ ਸ਼ਾਪਿੰਗ ਕਰਨ। ਤੇ ਉਹ ਤਾਂ ਫਿਰ ਹੁਣ ਜਾ ਕੇ ਜਿੱਥੇ ਬੱਸ ਅੱਡੇ 'ਤੇ ਜਿਹੜੀ ਬੱਸ ਮਿਲੀ ਆਪਾਂ ਹੈ ਨਾ ਉਹੀ ਚੜ੍ਹ ਜਾਂਗੇ ਟਾਈਮ ਸਿਰ ਜਿਹੜੀ ਮਿਲੀ। ਅਤੇ ਅਸੀਂ ਨਾ ਦੋ ਤਿੰਨ ਥਾਵੇਂ ਜਾਂਦੇ ਹੁੰਦੇ ਹਾਂ ਜਿਵੇਂ ਸ਼ੋਪਿੰਗ ਕਰਨ, ਜਿਵੇਂ ਕਈ ਵਾਰ ਜੇ ਠੀਕ ਲੱਗਿਆ ਅੰਬਾਲੇ, ਲੁਧਿਆਣੇ, ਮਲੇਰਕੋਟਲੇ ਹੈ ਨਾ, ਜਿੱਥੇ ਮਤਲਬ ਠੀਕ ਲੱਗਦਾ ਫਿਰ ਉੱਥੇ ਵਗ ਜਾਂਦੇ ਹੁੰਦੇ ਆ। ਅਤੇ ਬਸ ਹੁਣ ਅਸੀਂ ਦੋਹੇ ਸੱਸ ਨੂੰਹਾਂ ਅਤੇ ਉੱਥੇ ਚੱਲੀਆਂ ਨੇ ਕੱਪੜੇ ਸ਼ੋਪਿੰਗ ਕਰਨ। ਅਤੇ ਇਸ ਵਾਰ ਮੇਰੀ ਦਰਾਣੀ ਨਹੀਂ ਚੱਲੀ, ਦਰਾਣੀ ਘਰੇ ਰਹੂਗੀ ਕਿਉਂਕਿ ਉਹਨੇ ਲੈਣੇ ਨਹੀਂ ਸੀਗੇ, ਇਸ ਕਰਕੇ ਫਿਰ ਕਹਿੰਦੀ ਵੀ ਮੈਂ ਲੈਣੇ ਨਹੀਂ ਹੈਗੇ ਹੁਣ, ਵੀ ਤਾਂ ਕਰਕੇ ਵੀ ਤੁਸੀਂ ਲੈ ਆਓ। ਫਿਰ ਤਾਂ ਕਰਕੇ ਅਸੀਂ ਦੋਨੇ ਚੱਲੀਆਂ। ਅਤੇ ਬੀਬੀ ਕਹਿ ਰਹੀ ਸੀਗੀ ਆਪਦਾ ਹੁਣੇ ਕੱਪੜੇ ਲੈ ਆਇਓ, ਵੀ ਰੋਜ਼ ਰੋਜ਼ ਨਹੀਂ ਜਾਇਆ ਜਾਇਆ ਜਾਂਦਾ ਹੈਗਾ, ਦੂਰ ਦਾ ਕੰਮ ਹੈ। ਵੀ ਜਿਹੜੇ ਹੁਣ ਕਿਸੇ ਦੀ ਸਲਵਾਰ ਰਹਿੰਦੀ, ਕਿਸੇ ਦੀ ਕਮੀਜ਼ ਰਹਿੰਦੀ, ਆਪਣਾ ਕੋਈ ਸੂਟ ਲੈਣਾ ਨਾ, ਵੀ ਆਪਦਾ ਹੁਣੀ ਸਾਰਾ ਕੰਮ ਨਿਬੇੜਿਆ, ਕਿਉਂਕਿ ਕੰਮ ਕਰਨ ਵੀ ਪਿੱਛੇ ਤੇ ਵੀ ਫਿਰ ਸਾਰੀ ਦਿਹਾੜੀ ਬਾਹਰ ਦੂਰ ਫੁੱਟ ਜਾਂਦੀ ਹੈ, ਪਿੱਛੇ ਦੇ ਕੰਮ ਕਰਨਾ ਵੀ ਬਹੁਤ ਔਖਾ ਏ। ਤਾਂ ਕਰਕੇ ਅਵ ਅਵਰਾਜ ਅਤੇ ਯੁਵਰਾਜ ਵੀ ਸਾਡੇ ਨਾਲੇ ਚੱਲੇ ਨੇ ਦੋਹੇ ਜਾਣੇ। ਅਤੇ
ਇਹ ਨਿਆਣੇ ਤਾਂ ਪਹਿਲਾਂ ਟਾਕੀਆਂ ਦੇ ਆਲੇ ਦੁਆਲੇ ਖੜੇ। ਤੈਨੂੰ ਛੱਡ ਕੇ ਚੱਲੇ, ਤੈਨੂੰ ਬੁਰਾ ਤਾਂ ਨੀ ਲੱਗ ਰਿਹਾ?
ਨਾ ਨਾ, ਜਾਓ ਅੱਜ ਤੁਸੀਂ ਇੰਜੋਏ ਕਰੋ।
ਹੈ ਨਾ, ਕੁਝ ਵੀ ਨਹੀਂ ਹੋਇਆ, ਜਾਣਾ ਚੱਲ। ਚਲੋ ਅਸੀਂ ਚੱਲੇ ਸ਼ਾਪਿੰਗ ਕਰਨ ਅੱਜ, ਕਿਉਂਕਿ ਕੱਪੜੇ ਲੀੜੇ ਖਤਮ ਹੋ ਗਏ, ਦੁਬਾਰਾ ਲੀੜੇ ਲੈਣ ਚਲੇ। ਅਸੀਂ ਆਏ ਆ ਜੀ ਸੂਟ ਲੈਣ ਹੈ ਘਰ ਵਾਸਤੇ, ਜਿਹੜੇ ਹਰ ਰੋਜ਼ ਪਾਉਣ ਵਾਸਤੇ।
ਹੋਰ ਕਿਆ ਵੀ ਦੇਖੋ।
ਗੂੜੇ ਗੂੜੇ ਰੰਗ ਦੇਖਾਂਗੇ ਇਸ ਵਾਰ ਹਨਾ।
ਹੋਰ
ਰੰਗ ਬਹੁਤ ਸੋਹਣੇ ਆ, ਦੇਖੋ ਕਿੰਨਾ ਸੋਹਣਾ ਰੰਗ ਆ। ਰੇਟ ਇਹਨਾਂ ਦਾ ਬਹੁਤ ਸਹੀ ਆ, ਬਹੁਤ ਜ਼ਿਆਦਾ। ਹਮੇਸ਼ਾ ਅਸੀਂ ਇੱਥੇ ਹੀ ਆਉਂਦੇ ਆ ਕੱਪੜੇ ਲੈਣ, ਜਿਹੜੇ ਘਰ ਘਰ ਵਾਸਤੇ ਆਉਣ ਜਾਣ ਨੂੰ ਵੀ। ਆਹ ਰੰਗ ਮੈਨੂੰ ਤਾਂ ਆਹ ਵੀ ਸੋਹਣਾ ਲੱਗਿਆ ਹਨਾ।
ਖੋਲ ਕੇ ਦਿਖਾ, ਖੋਲ ਕੇ ਦਿਖਾ ਦੇਣਾ।
ਹਾਂ, ਖੋਲ ਕੇ ਤਾਂ ਦਿਖਾ ਦੂੰ। ਆ ਰਿਹਾ ਕੱਪੜਾ ਤਾਂ ਸੋਹਣਾ ਹੈ ਹਨਾ। ਰੱਖੜੀ ਦਾ ਮੇਲਾ ਲੱਗਿਆ ਹੋਇਆ।
ਦੇਖੀ, ਇਹ ਤੇ ਸੂਤੀ ਆ।
ਹੁਣ ਅਸੀਂ ਇੱਥੇ ਕੋਟਨ ਦੇ ਤਿੰਨ ਤਿੰਨ ਸੌ ਵਾਲੇ ਜਿਹੜੇ ਸੂਟ ਹੈ ਉਹ ਦੇਖ ਰਹੇ ਸੀਗੇ।
ਹੋਰ ਇਹ ਢਾਈ ਸੌ ਦਾ ਬੀਬੀ ਵਾਸਤੇ, ਰੰਗ ਵੀ ਠੀਕ ਆ, ਸੂਤੀ ਆ।
ਇੱਥੇ ਸਭ ਤੋਂ ਪਹਿਲਾਂ ਸਾਨੂੰ ਇੱਥੇ ਵੀ ਬੀਬੀ ਦੇ ਟਾਈਪ ਦਾ ਸੂਟ ਮਿਲ ਗਿਆ, ਜਿਵੇਂ ਬਜ਼ੁਰਗਾਂ ਦਾ। ਤਾਂ ਕਰਕੇ ਫਿਰ ਅਸੀਂ ਸੋਚਿਆ ਵੀ ਚੱਲ ਇੱਕ ਸੂਟ ਬੀਬੀ ਜੋਗਾ ਵੀ ਲੈ ਜਾਂਦੇ ਹਾਂ।
ਹਾਂ,
ਤਿੰਨ ਸੌ ਦਾ ਬਹੁਤ ਸੋਹਣਾ ਕੋਟਨ ਦਾ ਮਿਲ ਰਿਹਾ ਸੀਗਾ। ਅਤੇ ਐਤਕੀ ਇਸ ਵਾਰ ਨਾ ਅਸੀਂ ਆਪਦੇ ਸੂਟ ਨਾ ਗੂੜੇ ਗੂੜੇ ਰੰਗਾਂ ਦੇ ਦੇਖ ਰਹੇ ਤੇ, ਕਿਉਂਕਿ ਗਰਮੀ 'ਚ ਨਾ ਸਾਰੇ ਰੰਗ ਫਿ ਫਿੱਕੇ ਜਿਹੇ ਪੈ ਜਾਂਦੇ ਤੇ ਜਾਂ ਧੋਂਦੇ ਦੇ ਦੋ ਤਿੰਨ ਧੋਆਂ 'ਚ ਨਾ ਸਾਰੇ ਰੰਗ ਇੰਨੇ ਖਰਾਬ ਹੋ ਜਾਂਦੇ ਤੇ ਵੀ ਬਸ ਜਿਵੇਂ ਛੇ ਸੱਤ ਮਹੀਨਿਆਂ ਦੇ ਲਏ ਹੋਏ ਨੇ।
ਰੇਟ ਮੈਨੂੰ ਲੱਭ ਲੱਭ ਕੇ ਲਿਆਣੇ ਪੈਣਗੇ ਹਨਾ। ਇਹ ਘਰ ਪਾਉਣ ਨੂੰ ਜਮੀ ਸੂਤੀ ਆ, ਦੋ ਸੌ ਦਾ ਏ, ਕੋਟਨ ਦਾ ਜਮੀ। ਉਹ ਜੇ ਵਧੀਆ ਲੈਣਾ ਉਹਦਾ ਤਿੰਨ ਸੌ ਪੱਚੀ ਦਾ। ਹੋਰ ਜਿਵੇਂ ਤੁਸੀਂ ਮੱਝਾਂ ਦਾ ਮੈਸਾਂ ਦਾ ਕੰਮ ਕਰਦੇ, ਕਿੰਨੀ ਗਰਮੀ ਆਉਂਦੀ ਹੈ।
ਤਾਂ ਕਰਕੇ ਗੂੜੇ ਗੂੜੇ ਰੰਗ ਦੇਖ ਰਹੇ ਸੀ।
ਕੋਈ ਗੂੜਾ ਜਿਹਾ ਰੰਗ ਦੇਖ ਕੇ ਆਉਂਦਾ ਹਨਾ।
ਲੱਭ ਕੇ ਲਿਆਵਾਂ ਇੱਕ।
ਵੀਹ ਰੁਪਏ ਵੱਧ ਲੱਗ ਜੂਗੇ, ਦੋ ਇੱਕ ਲੈਣਾ ਇੱਕ ਲੈ ਲਓ।
ਹਾਂ, ਹੋਰ ਫਿਰ ਚੁੰਨੀ ਲੈ,
ਹੂੰ
ਆ ਰਿਹਾ
ਫਿਰ ਨਾਲ ਚੁੰਨੀ ਵੀ ਚਾਹੀਦੀਆਂ ਨੇ।
ਚੁੰਨੀਆਂ ਤਾਂ ਆਪਾਂ ਫਿਰ ਉਧਰੋਂ ਲੈ ਲਾਂਗੇ।
ਹਾਂਜੀ, ਪੰਜ ਮੀਟਰ ਮਿਲੂ। ਜਿਹੜਾ ਸੂਟ ਪੰਜ ਮੀਟਰ ਮਿਲੂਗਾ, ਪੰਜ ਮੀਟਰ
ਆਹ ਕਿੰਨੇ ਕਿੰਨੇ ਦੇ ਨੇ?
ਆ ਸਾਰੇ ਦੋ ਢਾਈ ਸੌ, ਤਿੰਨ ਸੌ, ਬਸ ਇੱਥੇ ਤੱਕ ਰੇਟ ਹੈ ਇਹਨਾਂ ਦਾ ਸਾਰਿਆਂ ਦਾ, ਸੂਟਾਂ ਦਾ।
ਤੁਹਾਨੂੰ ਮਿਲ ਜੂਗਾ। ਜਿਹੜਾ ਬੜੇ ਪੋਣੇ ਵਾਲਾ ਵਾ, ਉਹ ਤਿੰਨ ਸੈਂਤੀ ਤੱਕ ਅੱਠ ਮੀਟਰ, ਸਾਢੇ ਤਿੰਨ ਮੀਟਰ।
ਚਲ ਆਹ ਖੜਦੇ ਫਿਰ ਦੇਖਦੇ ਉੱਥੇ ਜਾ ਕੇ ਹਨਾ।
ਹਾਂ, ਆ ਲੈ ਜਾਓ।
ਵੀਡੀਓ ਬਣਾ ਰਹੇ ਹੋ ਤੁਸੀਂ?
ਹਾਂਜੀ, ਮੈਂ ਅੱਗੇ ਵੀ ਬਣਾਉਂਦੀ ਹਾਂ। ਵਧੀਆ ਕੱਪੜਾ ਤਾਂ ਵਧੀਆ, ਪ੍ਰਿੰਟ ਵੀ ਸੋਹਣਾ ਏ, ਪ੍ਰਿੰਟ ਵੀ ਬਹੁਤ ਸੋਹਣਾ ਏ।
ਕੱਪੜਾ ਵਧੀਆ, ਕੱਪੜਾ ਇੰਨਾ ਘੈਂਟ ਆ ਨਾ ਕੱਪੜਾ, ਕੱਪੜਾ ਇੰਨਾ ਘੈਂਟ ਆ ਨਾ, ਇਹੋ ਜਿਹਾ ਕੱਪੜਾ ਤੁਹਾਨੂੰ ਮਿਲੂਗਾ ਨਹੀਂ। ਇਹ ਕੱਪੜਾ ਯਾਨੀ ਪਤਾ ਹੀ ਕੀ ਹੈ, ਪ੍ਰਿੰਟ ਪ੍ਰਿੰਟ ਖਰਾਬ ਨਹੀਂ ਹੁੰਦਾ ਇਹਦਾ।
ਦੇਖ
ਜੇਪੀ ਦੀ ਕੈਮਰਿਕ ਆ ਇਹ।
ਨਹੀਂ, ਠੀਕ ਆ।
ਆਹ ਦੇਖੋ, ਆਈਂ ਬਣਦਾ ਇਹਦਾ ਸੂਟ।
ਆਹ ਦੇ
ਆਹ ਲਓ ਜੀ, ਇੱਕ ਪ੍ਰਿੰਟ ਆ ਰਿਹਾ, ਇਹਦੇ ਵਿੱਚ ਦੋ ਕਲਰ ਮਿਲ ਜਾਣਗੇ। ਇੱਕ ਆ ਰਿਹਾ, ਆਹ ਦੇਖੋ ਟੈਗ ਲੱਗਿਆ ਹੋਇਆ ਸਪੈਸ਼ਲ ਤਮੰਨਾ ਦਾ, ਰਿੰਪਲ ਤਮੰਨਾ, ਕਿਉਂਕਿ ਇਹ ਬ੍ਰਾਂਡਡ ਕੱਪੜਾ ਵਾ, ਕੰਪਨੀ ਦਾ ਕੱਪੜਾ ਇਹ।
ਤਮੰਨਾ, ਇਹ ਤਮੰਨਾ ਦੇ। ਹਾਂ, ਤਿੰਨ ਸੌ ਪਚੱਤਰ ਪਚੱਤਰ ਦੇ। ਹਾਂਜੀ, ਤਿੰਨ ਸੌ ਪਚੱਤਰ ਪਚੱਤਰ ਦੇ ਆ ਸਾਰੇ ਤਮੰਨਾ ਵਾਲੇ।
ਇੱਕ ਆਹ ਦੇਖੋ, ਇਦਾਂ ਦਾ ਹੁੰਦਾ ਇੱਕ ਪ੍ਰਿੰਟ ਵਾਈਟ ਕਲਰ 'ਚ, ਵਾਈਟ ਕਰੀਮ ਕਲਰ।
ਵਾਈ ਵਾਈਟ ਤਾਂ ਦਿਖਾਇਓ ਨਾ, ਵਾਈਟ ਨਾ
ਹੋਰ ਦਿਖਾਈਏ ਤੁਹਾਨੂੰ।
ਆਹ ਵੀ ਰੰਗ ਸੋਹਣਾ।
ਆ ਰਿਹਾ ਬਹੁਤ ਘੈਂਟ ਜ਼ਬਰਦਸਤ ਪ੍ਰਿੰਟ, ਤਮੰਨਾ ਰਿੰਪਲ ਤਮੰਨਾ।
ਹੋਰ ਦੇ। ਇਹ ਸਾਰੇ ਰਾਮਟੈਕਸ ਦੇ ਸੂਟ ਨੇ, ਦੇਖੋ, ਛੇ ਛੇ ਸੌ ਪਚਾਨਵੇਂ ਪਚਾਨਵੇਂ ਦੇ।
ਆ ਲਓ ਜੀ, ਆ ਦੇਖੋ।
ਹਾਂ, ਪ੍ਰਿੰਟ ਵੀ ਕਿੰਨੇ ਸੋਹਣੇ ਆ।
ਹੂੰ ਸਾਰੀ ਰਾਮਟੈਕਸ ਦੇ ਨੇ ਪ੍ਰਿੰਟ, ਜਿਹੜਾ ਮਰਜ਼ੀ ਪ੍ਰਿੰਟ ਲੈ ਲਓ ਇਸ।
ਕੱਪੜਿਆਂ ਦਾ ਢੇਰ ਲਵਾ ਲਿਆ ਸੀ। ਹੁਣ ਜਿਉਂ ਜਿਉਂ ਟਾਈਮ ਹੋ ਰਿਹਾ ਨਾ, ਜਿਵੇਂ ਭੀੜ ਜ਼ਿਆਦਾ ਵੱਧ ਰਹੀ ਆ ਹਨਾ।
ਆ ਵੀ ਕੱਪੜਾ ਹੋਰ
ਇਹ ਸਾਰੇ ਰਾਮਟੈਕਸ ਦੇ ਆ। ਦੋ ਦੋ ਤਾਂ ਅਸੀਂ ਉਹ ਲੈ ਲਏ ਉੱਧਰ, ਇੱਧਰ ਵੀਰ ਜੀ ਹਜੇ ਕੱਢ ਰਹੇ ਨੇ ਹੋਰ ਹੋਰ ਪ੍ਰਿੰਟ।
ਬਲੈਕ 'ਚ ਵੀ ਹੈ ਤੇ ਚੈੱਕ ਕਰੋ।
ਚੈੱਕ ਨਹੀਂ, ਚੈੱਕ ਨਹੀਂ, ਆਲ ਓਵਰ ਦਿਖਾ ਦਿਓ। ਇੱਧਰ ਦੇਖੋ, ਆ ਸਾਰੇ ਰਾਮਟੈਕਸ, ਤਿੰਨ ਰਾਮ ਟੈਕਸ ਦੇ ਲੈ ਲਏ, ਬਾਕੀ ਤਾਂ ਹਜੇ ਸਾਡੇ ਉੱਧਰ ਪਏ
ਦੇ ਨੇ ਨਾ ਆਹ
ਇੱਕ ਸਾਹਿਬਾ ਦਾ
ਆ।
ਕਿਹੜਾ?
ਸੂਟ ਆ ਦੇਖੋ,
ਇਹ ਨਹੀਂ ਪਤਾ ਕਿਹੜਾ, ਇਹ ਵੀ ਰਾਮਟੈਕਸ ਦਾ ਨਾ। ਇਹ ਸਾਰੇ ਜਿੰਨੇ ਵੀ ਪਏ ਸਾਰੇ ਰਾਮਟੈਕਸ ਦੇ।
ਇੱਕ ਇੱਕ ਸਾਹਿਬਾ ਦਾ ਵਾ, ਇਹਦੇ ਨਾਲ ਹੀ ਆ ਬਰਾਬਰ ਦੇ ਸਾਹਿਬਾ ਦਾ ਸੂਟ ਆ ਕੈਮਰਿਕ 'ਚ।
ਅੱਛਾ,
ਇੱਕ ਆਹ ਰੰਗ ਆਊ ਇਹਦੇ ਵਿੱਚ, ਇੱਕ ਆਹ ਕਲਰ ਆਊਗਾ ਸਾਹਿਬਾ ਦੇ ਵਿੱਚ।
ਇਹ ਸਾਈਬਾ ਦੇ ਸੂਟ ਨੇ। ਇਹਨਾਂ ਦਾ ਕੀ ਰੇਟ ਹੈ?
ਇਹ ਤੁਹਾਨੂੰ ਪਊਗਾ ਸਾਢੇ ਪੰਜ ਸੌ।
ਸਾਢੇ ਪੰਜ ਸੌ, ਠੀਕ ਆ।
ਆਹ ਤਾਂ ਇੱਕ
ਕੱਪੜੇ ਸਾਰੇ ਕਾਟਨ ਦੇ ਨੇ, ਬਹੁਤ ਸੋਹਣੇ ਨੇ।
ਪਿਓਰ ਕੈਮਰਿਕ ਤੇ ਆ, ਪਿਓਰ ਕੈਮਰਿਕ।
ਹੂੰ ਵੀਰ ਜੀ ਕੱਟ ਰਹੇ ਨੇ ਦੁਪੱਟੇ।
ਤੇ ਹੁਣ ਅਸੀਂ ਕਟਵਾ ਰਹੇ ਸੀ ਦੁਪੱਟੇ, ਕਿਉਂਕਿ ਸਾਨੂੰ ਐ ਤਾਂ ਵੀ ਐਡੀ ਦੂਰ ਆਏ ਹਾਂ, ਹੁਣ ਆਪਾਂ ਵੀ ਇੱਥੇ ਦੁਪੱਟੇ ਵੀ ਅਸੀਂ ਇੱਥੇ ਚਲੋ ਛੇ ਸੱਤ ਇਕੱਠੇ ਲੈ ਜਾਂਦੇ ਹਾਂ, ਵੀ ਫਿਰ ਸੂਟ ਪਏ ਹੁੰਦੇ ਆ, ਡਾਈ ਕਰਵਾ ਹੋ ਜਾਂਦੇ ਆ।
ਆ ਚਨੌਨ ਦਾ ਦੋ ਸੌ ਦਾ, ਆ ਪਿਓਰ ਦੇ ਇੱਕ ਸੌ ਪੈਂਤੀ ਪੈਂਤੀ ਦੇ। ਭੀੜ ਦੇਖੋ, ਜਿਉਂ ਜਿਉਂ ਟਾਈਮ ਹੋ ਰਿਹਾ ਨਾ, ਭੀੜ ਹੁੰਦੀ ਜਾ ਰਹੀ ਆ ਉਰੇ।
ਅਤੇ ਦੁਪੱਟੇ ਵੀ ਸਾਨੂੰ ਇੱਥੇ ਦੋ ਦੋ ਸੌ ਦੇ ਵਧੀਆ ਰੇਟ 'ਚ ਮਿਲ ਗਏ ਸੀਗੇ ਪਿਓਰ ਦੇ, ਅਤੇ ਚਨੌਨ ਦੇ ਵੀ ਹੈ ਨਾ ਵੀ ਤਿੰਨ ਤਿੰਨ ਸੌ ਤੱਕ, ਚਾਰ ਸੌ ਤੱਕ ਮਿਲ ਗਏ ਸੀਗੇ।
ਕੀ ਕੀ ਹਾਂਜੀ, ਮੇਰਾ ਪੈ ਗਈ, ਉਹ ਵੀ ਪਟਿਆਲੇ ਤੋਂ ਹੀ ਆਏ ਨੇ,
ਤੇ ਇੱਧਰ ਰੱਖੜੀ ਦਾ ਮੇਲਾ ਲੱਗ ਰਿਹਾ ਸੀਗਾ ਆਲੇ ਦੁਆਲੇ, ਤੇ ਦੂਰ ਦੂਰ ਤੇ ਸਾਰੇ ਲੋਕ ਇੱਥੇ ਸ਼ਾਪਿੰਗ ਕਰਨ ਆਏ ਵੇ ਤੇ ਦੂਰ ਦੂਰ ਤੋਂ।
ਕਹਿੰਦੇ ਅਸੀਂ ਛੇਤੀ ਜਾਣਾ।
ਤੇ ਆਹ ਦੇਖੋ ਮੇਲਾ ਕਿੰਨਾ ਲੱਗ ਰਿਹਾ ਰੱਖੜੀਆਂ ਦਾ। ਤੇ ਬਾਕੀ ਹੋਰ ਵੀ ਇੱਥੇ ਜਿਵੇਂ ਨਾ ਚਾਦਰਾਂ ਚੁੱਦਰਾਂ ਵੀ ਸਾਰੇ ਵਧੀਆ ਰੇਟ ਨਾਲ ਮਿਲ ਜਾਂਦੀਆਂ ਨੇ, ਵੀ ਤਿੰਨ ਤਿੰਨ, ਸਾਢੇ ਤਿੰਨ ਸੌ, ਚਾਰ ਸੌ ਇੱਦਾਂ ਜਿਹੇ ਜਿਹੀ ਮਰਜ਼ੀ ਚਾਦਰਾਂ ਲੈ ਲਓ।
ਚਾਦਰਾਂ ਵੀ ਨੇ, ਸਰਾਣੇ, ਚਾਦਰਾਂ, ਸਭ ਕੁਛ ਹੈ, ਤੋਲੀਏ, ਸਾਰਾ ਕੁਛ ਇੱਥੇ ਤੁਹਾਨੂੰ। ਢਾਈ ਢਾਈ ਸੌ ਦੀਆਂ ਚਾਦਰਾਂ ਬਹੁਤ ਸੋਹਣੀਆਂ ਨੇ। ਪਹਿਲਾਂ ਅਸੀਂ ਇੱਥੋਂ ਹੀ ਲੈ ਗਏ, ਚਾਰ ਸਾਲ ਹੋ ਗਏ ਸਾਨੂੰ, ਹਜੇ ਤੱਕ ਫੱਟੀ ਨਹੀਂ ਹੈਗੀ।
ਅਸੀਂ ਵੀ ਇੱਥੇ ਚਾਦਰਾਂ ਕਾਫੀ ਲੈ ਕੇ ਜਾਂਦੇ ਹੁੰਦੇ ਹਾਂ, ਵੀ ਵਧੀਆ ਰੇਟ 'ਤੇ ਐਨ ਵੀ ਵਧੀਆ ਚੀਜ਼ ਵੀ ਮਿਲਦੀ ਹੈ, ਵੀ ਇਹ ਨਹੀਂ ਹੈਗਾ ਵੀ ਇੱਕ ਸਾਲ ਚੱਲੂਗੀ, ਦੋ ਤਿੰਨ ਸਾਲ ਬੜੀ ਆਰਾਮ ਨਾਲ ਕੱਟ ਜਾਂਦੀ ਹੈ।
ਜਦ ਸਾਢੇ ਤਿੰਨ ਸੌ ਦੀ ਲੈ ਕੇ ਗਏ ਤੇ ਹੁਣ ਢਾਈ ਸੌ ਦੀ ਹੋ ਗਈ, ਸਸਤੀ ਹੋ ਗਈ ਹੁਣ। ਚਾਦਰ ਦੇਖੋ ਕਿੰਨੀ ਸੋਹਣੀ ਆ, ਉਹਦੇ ਗ੍ਰੇਸ ਕਾਟਨ ਦੀਆਂ ਨੇ।
ਅਸੀਂ ਇੱਥੋਂ ਹੀ ਲੈ ਕੇ ਜਾਂਦੇ ਹੁੰਦੇ ਹਾਂ ਹਮੇਸ਼ਾ।
ਤੁਰਦਾ
ਐ ਆ ਤੀ ਜਿਹੜੇ ਮਤਲਬ ਤੀਆਂ ਤੂਆਂ ਤਿਉਹਾਰ ਹੈ ਨਾ, ਹੁਣ ਉਹਨਾਂ ਵਾਸਤੇ ਲੈ ਕੇ ਚੱਲੇ ਆ ਨਾ, ਤਿਉਹਾਰ ਸ਼ੁਰੂ ਹੋਏ ਵੇ ਆ, ਤਾਂ ਕਰਕੇ ਦੇਖੋ ਕਿੰਨੀ ਭੀੜ ਆ, ਬਹੁਤ ਭੀੜ ਆ। ਪਰ ਐ ਕੱਪੜੇ ਦਾ ਚਲ ਰੇਟ ਠੀਕ ਆ, ਪਰ ਬਾਈ ਭਾਈ ਆਇਆ ਹੀ ਨਹੀਂ।
ਭਾਈ ਤਾਂ ਉੱਥੇ ਬਹਿ ਗਿਆ।
ਲਓ ਜੀ, ਅਸੀਂ ਲੈ ਆਏ ਕੱਪੜੇ ਤੇ ਹੈ।
ਸਿਕਿਉਰਿਟੀ ਗਾਰਡ ਹੋਣਾ, ਸਿਕਿਉਰਿਟੀ ਗਾਰਡ ਹੋਣਾ।
ਹਾਂ, ਸਿਕਿਉਰਿਟੀ ਗਾਰਡ ਹੋਣਾ ਨਾ, ਉਹ ਬਾਹਰ ਜੇ ਕੋਈ ਮਤਲਬ ਇਹ ਪਰਚੀਆਂ ਦੇ ਕੇ ਬਾਹਰ ਕੱਢੀ ਜਾਂਦੇ ਨੇ ਉਹ। ਤੇ ਅਸੀਂ ਚੱਲੇ ਵਾਪਸ ਤੇ ਕੱਪੜੇ ਕੁੱਪੜੇ ਅਸੀਂ ਲੈ ਲਏ।
ਪੂਰਾ
ਹੁਣ ਜਦ ਦੋ ਤਿੰਨ ਮਹੀਨੇ ਤੱਕ ਫੇਰ ਕੱਪੜਿਆਂ ਦੀ ਘਾਟ ਪਊਗੀ, ਫਿਰ ਦੇਖ ਲਾਂਗੇ, ਪਰ ਹੁਣ ਦੇ ਤਾਂ ਅਸੀਂ ਲੈ ਆਏ ਇਕੱਠੇ ਕਰਕੇ ਜਿੰਨੇ ਕੁ ਹੋਏ, ਬਹੁਤ ਵਧੀਆ ਰੇਟ ਤੇ ਸੂਟ ਮਿਲ ਗਏ।
ਹੈਗਾ ਉੱਥੇ ਆਹ
ਹੁਣ ਚੱਲੇ ਅਸੀਂ ਵਾਪਸ ਘਰ ਨੂੰ। ਧੁੱਪ ਬਹੁਤ ਪੈ ਰਹੀ ਹੈ, ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ, ਇੰਨੀ ਜ਼ਿਆਦਾ ਗਰਮੀ, ਪਰ ਹਿੰਮਤ ਕਰਕੇ ਆ ਗਏ ਅਸੀਂ। ਆ ਗਏ ਹਰਦਾਸਪੁਰ ਵਾਲੇ ਅੱਡੇ ਤੇ। ਚਲੋ ਜੀ, ਹੁਣ ਚੱਲੀਏ, ਸਾਡੇ ਘਰ ਦੀ ਸਵਾਰੀ ਵੀ ਆ ਗਈ। ਆਰਾਮ ਨਾਲ ਬਹਿ ਕੇ ਜਾਂਦੇ ਆ ਠੰਡੀ ਹਵਾ 'ਚ, ਏਸੀ ਵਾਲੀ 'ਚ। ਹੈ ਮਨ ਲੱਗਿਆ ਕਿਤੇ ਹਵਾ ਹਾਈ ਹੋਈ ਵੀ ਹੈ।
ਨਾ ਫਿਰ ਉਹ ਮੈਂ ਕਿਹਾ ਗਰਮੀ ਹੋ ਰਹੀ ਆ।
ਐਨੀ ਭੁੱਖ ਲੱਗ ਰਹੀ ਹੈ ਨਾ, ਭੁੱਖ। ਆਣ ਸਾਰ ਸਵੇਰੇ ਚੌਲ ਬਣਾਏ ਤੇ ਚੌਲ ਲੱਗ ਗਏ ਖਾਣ।
ਉਸ ਨਾਲ ਜਦ ਤੁਸੀਂ ਜਦ ਬੰਦਾ ਕਿਤੇ ਜਾਂਦਾ ਆਉਂਦਾ ਏ।
ਮੈਂ ਵੀ ਖਾਊ ਚੌਲ। ਬਹੁਤ ਭੁੱਖ ਲੱਗਦੀ ਹੈ, ਬਾਹਰ ਜਾ ਕੇ ਜ਼ਿਆਦਾ ਲੱਗਦੀ ਹੈ ਨਾ।
ਹਾਂ,
ਤੈਂ ਨਹੀਂ ਖਾਣੇ, ਤੂੰ ਰੋਟੀ ਖਾ ਤਾਂ ਲਈ, ਜ਼ੁਕਾਮ ਹੋਇਆ ਵਾ। ਜੇ ਖਾਣੇ ਇੰਨੇ ਕੁ ਖਾ ਲੈ ਬਸ, ਗਰਮ ਪਏ ਆ।
ਰੋਟੀ ਤਾਂ ਖਾ ਕੇ ਪਿਆ।
ਹੈਂ, ਬਸ ਫੇਰ ਨਹੀਂ ਖਾਣੇ, ਫੇਰ ਨਹੀਂ ਖਾਣੇ ਜੋ ਰੋਟੀ ਛੱਡੀ।
ਹਾਂ,
ਫੇਰ ਕਰ ਲਾਂਗੇ ਪੁੱਤ, ਫੇਰ ਵਿੱਚ ਦੀ ਫੇਰ ਕਰ ਲਾਂਗੇ, ਫੇਰ ਖਾ ਲਈ।
ਹਾਂ, ਉਹਦੇ ਉਹ ਕਿਵੇਂ ਦੇਖ ਰਿਹਾ ਮੇਰੀ ਪਲੇਟ ਕਿੰਨੀ ਰੱਖੀ ਛੋਟਾ।
ਰੋਟੀ ਵੀ ਛੱਡੀ ਆ, ਰੋਟੀ ਛੱਡੀ ਆ ਨੇ। ਆਹ ਦੇਖ, ਇਹਨੇ ਭੋਰਾ ਰੋਟੀ ਨਹੀਂ ਖਾਈ ਹੈਗੀ।
ਹੁਣ ਬਾਕੀ ਹਾਂ, ਹੁਣ ਸੂਟ ਸਾਟ ਤੁਹਾਨੂੰ ਰੋਟੀ ਖਾ ਕੇ ਰਾਤ ਤੱਕ ਆਰਾਮ ਨਾਲ ਦਿਖਾਵਾਂਗੇ। ਲੋ ਜੀ, ਹੁਣ ਮੈਂ ਕੱਪੜੇ ਜਿਹੜੇ ਜਿੰਨੇ ਵੀ ਅਸੀਂ ਲੈ ਕੇ ਆਏ ਆ ਉੱਥੋਂ ਕੱਪੜੇ ਤੇ ਨਾ ਇੱਕ ਮੈਂ ਮੈਂ ਇਹ ਨਹੀਂ ਦੱਸ ਸਕਦੀ ਵੀ ਅਸੀਂ ਕਿੱਥੋਂ ਲੈ ਕੇ ਆਏ ਆ। ਲੈ ਕੇ ਤਾਂ ਅਸੀਂ ਦੋ ਤਿੰਨ ਜਗ੍ਹਾ ਤੇ ਆਂਦੇ ਆ, ਤੇ ਜਿੱਥੇ ਆਪਾਂ ਜਦ ਆਪਾਂ ਦੁਕਾਨ 'ਚ ਜਾਂਦੇ ਆ ਤਾਂ ਉਹਨਾਂ ਨੂੰ ਕਹਿਣਾ ਹੀ ਪੈਂਦਾ ਹਨਾ ਵੀ ਅਸੀਂ ਇੱਥੋਂ ਹੀ ਕੱਪੜੇ ਲੈ ਕੇ ਜਾਂਦੇ ਆ, ਕਿਉਂਕਿ ਤੁਹਾਨੂੰ ਪਤਾ ਹੀ ਹੈ ਤੀਵੀਆਂ ਦਾ ਕੰਮ ਆਈ ਹੁੰਦਾ ਜੀ। ਕਿਹੜਾ ਆਪਾਂ ਸਬਜ਼ੀ ਵਾਲੇ ਤੇ ਕਹਿ ਦਿੰਦੇ ਆ ਘੱਟ ਕਰ ਲੈ ਭਾਈ, ਅਸੀਂ ਤੇਰੇ ਹੀ ਲੈ ਕੇ ਜਾਂਦੇ ਆ। ਕਿਹੜਾ ਆਪਾਂ ਦੁਕਾਨ ਵਾਲਿਆਂ ਨੂੰ ਵੀ ਕਹਿ ਦਿੰਦੇ ਆ ਭਾਈ ਅਸੀਂ ਤੇਰੇ ਹੀ ਲੈ ਕੇ ਜਾਂਦੇ ਆ ਕੱਪੜੇ, ਰੇਟ ਠੀਕ ਲਾ ਲਾ ਨਾ।
ਪਰ ਅਸੀਂ ਜਾਂਦੇ ਦੋ ਤਿੰਨ ਜਗ੍ਹਾ ਹੀ ਹੈ ਵੀ ਜਿੱਥੇ ਰੇਟ ਵੀ ਸਹੀ ਆ ਸੀ, ਤਾਂ ਕਰਕੇ ਬਸ ਅਸੀਂ ਉਹ ਜਗ੍ਹਾ ਮਤਲਬ ਨਹੀਂ ਦੱਸ ਸਕਦੇ, ਕਿਉਂਕਿ ਇੱਦਾਂ ਹੁੰਦਾ ਦੇਖੋ ਕਈਆਂ ਦੇ ਕੰਮ ਹੁੰਦੇ ਨੇ ਹਨਾ, ਵੀ ਅਸੀਂ ਉਹ ਰੇਟ ਨਹੀਂ ਦੱਸ ਸਕਦੇ, ਵੀ ਉਹ ਜਗ੍ਹਾ ਵੀ ਨਹੀਂ ਦੱਸ ਸਕਦੇ ਨਾ, ਰੇਟ ਵੀ ਨਹੀਂ ਦੱਸ ਸਕਦੇ। ਵੀ ਕਈਆਂ ਨੇ ਹੁਣ ਕੱਪੜਿਆਂ ਦਾ ਕੰਮ ਵੀ ਕੀਤਾ ਹੁੰਦਾ, ਹੁਣ ਆਪਾਂ ਹਰ ਇੱਕ ਦਾ ਆਪਣਾ ਆਪਣਾ ਕੰਮ ਹੁੰਦਾ, ਜਿਵੇਂ ਅਸੀਂ ਆਪਣਾ ਕੰਮ ਕਰ ਰਹੇ ਹਾਂ ਉਹਨਾਂ ਦਾ ਵੀ ਆਪਣਾ ਕੰਮ ਹੈ, ਇਸ ਕਰਕੇ ਕਿਸੇ ਦੇ ਕੰਮ 'ਚ ਕੋਈ ਅੜਚਨ ਨਹੀਂ ਪਾ ਸਕਦੇ। ਔਰ ਦੂਜੀ ਗੱਲ ਇਹ ਹੈ ਵੀ ਕਦੇ ਵੀ ਕੱਪੜੇ ਕੀ ਪਤਾ ਹੁਣ ਅੱਜ ਅਸੀਂ ਵਲੋਗ ਕਰ ਰਹੇ ਹਾਂ, ਜਿਵੇਂ ਕਦੇ ਵੀ ਵਲੋਗ ਜ਼ਰੀਏ ਅਸੀਂ ਵੀ ਕੱਪੜੇ ਰੱਖ ਸਕਦੇ ਹਾਂ ਹਨਾ, ਵੀ ਆਪਦੇ ਕੱਪੜੇ ਲਿਆ ਸਕਦੇ ਆ। ਫਿਰ ਤੁਹਾਨੂੰ ਪਤਾ ਹੈ ਵੀ ਮਤਲਬ ਪਿੰਡਾਂ 'ਚ ਐਵੇਂ ਹੁੰਦਾ ਹੈ ਨਾ, ਫਿਰ ਵੀ ਤੀਵੀਆਂ ਜਿਹੜੀਆਂ ਫਿਰ ਆਪਾਂ ਹਨਾ ਜਿਹੜਾ ਰੇਟ ਲੈ ਕੇ ਆਉਂਦੀਆਂ ਫਿਰ ਉਹ ਰੇਟ ਕਹਿੰਦੀਆਂ ਸਾਨੂੰ ਉਹੀ ਦਿਓ। ਹੁਣ ਕਿੰਨਾ ਹੁਣ ਜੇ ਆਪਾਂ ਰੇਟ ਵੱਧ ਕੇ ਲਾਉਂਦੇ ਆ, ਆਪਾਂ ਆਪਾਂ ਦੁਕਾਨੇ ਦੁਕਾਨਾਂ ਜਿੰਨਾ ਵੀ ਰੇਟ ਨਹੀਂ ਲਾਉਂਦੇ ਪਿੰਡਾਂ 'ਚ ਤਕਰੀਬਨ ਜਿੰਨੀਆਂ ਵੀ ਤੀਵੀਆਂ ਹੁੰਦੀਆਂ ਸਹੀ ਰੇਟ 'ਤੇ ਦਿੰਦੀਆਂ ਤਾਂ ਹੀ ਉਹ ਕੱਪੜਿਆਂ ਦਾ ਕੰਮ ਕਰਦੀਆਂ ਨੇ। ਮੈਂ ਦੱਸ ਰਹੀ ਸੀਗੀ ਵੀ ਹੁਣ ਆਪਾਂ ਕੱਪੜੇ ਲੈ ਕੇ ਆਉਂਦੇ ਹਾਂ, ਕਿੰਨੀਆਂ ਅੜਚਣਾ ਸਹਿ ਕੇ ਲੈ ਕੇ ਆਉਂਦੇ ਹਾਂ, ਮਤਲਬ ਇੰਨੀ ਗਰਮੀ ਪੈ ਰਹੀ ਆ ਅੰਤ ਦੀ, ਅਸੀਂ ਐਡੀ ਐਡੀ ਦੂਰ ਤੇ ਕੱਪੜੇ ਲਿਆਉਣੇ ਹੈ ਨਾ, ਇੰਨੀ ਮਿਹਨਤ ਕਰਨੀ, ਫਿਰ ਵੀ ਅਗਲਾ ਉਹੀ ਐਂ ਕਹਿੰਦੀਆਂ ਨੇ ਮਤਲਬ ਵੀ ਕਈ ਪਿੰਡਾਂ 'ਚ ਵੀ ਪਿੰਡਾਂ 'ਚ ਮਤਲਬ ਬਸ ਲੰਦੇ ਨਹੀਂ, ਚਾਹੇ ਦੁਕਾਨਾਂ 'ਤੇ ਜਾ ਕੇ ਮਹਿੰਗੇ ਲੈ ਲਓ, ਬਸ ਪਿੰਡਾਂ 'ਚ ਐਂ ਕਹਿੰਦੇ ਨੇ ਵੀ ਸਾਨੂੰ ਹੈ ਨਾ ਬਸ ਕੀ ਕਹਿਣਾ ਦਸ ਵੀ ਵੱਧ ਲੈ ਲਓ। ਇਸ ਤਰ੍ਹਾਂ ਨਹੀਂ ਹੁੰਦਾ ਹੈਗਾ। ਐਨ ਆਪਾਂ ਇੰਨੀ ਮਿਹਨਤ ਕਰਦੇ ਹਾਂ, ਐਡੀ ਦੂਰ ਧੱਕੇ ਖਾਂਦੇ ਹਾਂ ਹੈ ਨਾ, ਸਾਰੇ ਬੱਸਾਂ 'ਚ ਧੱਕੇ ਖਾਂਦੇ ਹਾਂ, ਤਾਂ ਅਗਲਾ ਆਪਣਾ ਰੇਟ ਤਾਂ ਹੁਣ ਲਊਗਾ ਹੀ ਹੈ ਨਾ, ਜੋ ਵੀ ਸਹੀ ਆ ਆਪਾਂ ਸਹੀ ਰੇਟ 'ਤੇ ਹੀ ਚੀਜ਼ ਦਿੰਦੇ ਹੁੰਦੇ ਹਾਂ। ਬਸ ਦੁਕਾਨਾਂ ਨਾਲੋਂ ਘੱਟ, ਨਾਲੇ ਦੁਕਾਨਾਂ ਵਾਲੇ ਏਸੀਆਂ 'ਚ ਬਹਿ ਕੇ ਕੱਪੜੇ ਵੇਚਦੇ ਆ, ਨਾਲੇ ਮਹਿੰਗੇ ਵੇਚਦੇ ਆ, ਆਪਾਂ ਉਹਨਾਂ ਨਾਲੋਂ ਘੱਟ ਦਿੰਦੇ ਹਾਂ। ਫਿਰ ਵੀ ਮਤਲਬ ਜੇ ਆਪਾਂ ਘੱਟ ਦਿੰਦੇ ਹਾਂ ਫਿਰ ਵੀ ਪਿੰਡਾਂ 'ਚ ਤੀਵੀਆਂ ਹੁੰਦੀਆਂ ਨੇ ਨਾ ਜਿਹੜੀਆਂ ਜ਼ਿਆਦਾਤਰ ਖੁਸ਼ ਨਹੀਂ ਹੁੰਦੀਆਂ ਕੱਪੜੇ ਲੈ ਕੇ, ਕਹਿੰਦੀਆਂ ਨੇ ਹੋਰ ਘੱਟ ਦਿਓ। ਇਸ ਕਰਕੇ ਨਾ ਮੈਂ ਪਹਿਲਾਂ ਕੱਪੜਿਆਂ ਦਾ ਕੰਮ ਤੋਰਿਆ ਸੀਗਾ, ਇਹਨਾਂ ਕੰਮ ਕਰਕੇ ਮੈਂ ਛੱਡਤਾ। ਪਰ ਆਪਾਂ ਕਦੇ ਵੀ ਇਹ ਨਹੀਂ ਕਹਿ ਰਹੀ ਮੈਂ ਵੀ ਦੁਬਾਰਾ ਨਹੀਂ ਕਰ ਸਕਦੇ, ਦੁਬਾਰਾ ਕਰ ਸਕਦੇ ਆ ਕਦੇ ਵੀ। ਤੇ ਤੇ ਆਹ ਦੇਖੋ ਸਭ ਤੋਂ ਪਹਿਲਾਂ ਜਿਵੇਂ ਕੱਪੜਿਆਂ ਦੀ ਸ਼ੁਰੂਆਤ ਕਰੀਦੀ ਹੈ ਵੱਡਿਆਂ ਦੇ ਕੱਪੜਿਆਂ ਤੋਂ। ਹਰ ਵਾਰੀ ਨਾ ਅਸੀਂ ਬੀਬੀ ਦਾ ਸੂਟ ਛੱਡਿਆ ਨੇ, ਬੀਬੀ ਦਾ ਸੂਟ ਨਹੀਂ ਲੈ ਕੇ ਆਉਂਦੇ, ਬੀਬੀ ਕਹਿ ਦਿੰਦੀ ਹੈ, ਫਿਰ ਬੀਬੀ ਘਰੇ ਆ ਕੇ ਸਾਨੂੰ ਮਿਹਣਾ ਦੇ ਦਿੰਦੀ ਹੈ ਵੀ ਮੇਰੇ ਵਾਸਤੇ ਤਾਂ ਕੋਈ ਕੋਈ ਨਹੀਂ ਲੈ ਕੇ ਆਉਂਦਾ ਸੂਟ, ਸਾਲ ਹੋ ਗਿਆ। ਠੀਕ ਹੈ ਵੀ ਆਹ ਦੇਖੋ ਅੱਜ ਬੀਬੀ ਵਾਸਤੇ ਸੂਟ ਲਿਆਏ ਆ, ਪਰ ਲਿਆਏ ਆ ਅੱਜ ਵੀ ਇੱਕ ਇੱਕ ਬਹੁਤ ਹੈ ਬੀਬੀ, ਬੀਬੀ ਸਾਹਮਣੇ ਬੈਠੀ ਹੈ, ਬੀਬੀ ਇੱਕ ਬਹੁਤ ਹੈ।
ਬਹੁਤ ਆ, ਇੱਕ ਬਣਾ ਜਾਈ ਲਿਆਉਂਦੇ ਇੱਕ ਵੀ ਬਹੁਤ ਆ।
ਆ ਬੀਬੀ ਜੱਦੀ ਉਹ ਬੀਬੀ ਨਾ ਜੱਦੀ ਉਹ ਪੁੱਛ ਰਹੇ ਆ ਬੀਬੀ ਤੂੰ ਖੁਸ਼ ਹੈ ਖੁਸ਼ ਹੈ, ਕਿਉਂਕਿ ਬੀਬੀ ਸਾਨੂੰ ਖੁਸ਼ ਜੀ ਨਹੀਂ ਲੱਗ ਰਹੀ। ਬੀਬੀ ਕਹਿੰਦੀ ਮੈਨੂੰ ਪੈਸਿਆਂ ਦੀ ਟੈਨਸ਼ਨ ਆ। ਦੱਸ ਵੀ ਤੂੰ ਕਾਹਤੇ ਟੈਨਸ਼ਨ ਲੈਂਦੀ ਆ, ਅਸੀਂ ਲਿਆ ਕੇ ਦੇਤਾ ਤੈਨੂੰ। ਚੱਲ ਇਹ ਹੈਗਾ ਬੀਬੀ ਦਾ ਸੂਟ, ਦੇਖੋ ਨੇੜੇ ਤੇ ਪ੍ਰਿੰਟ ਦਿਖਾਇਆ, ਬਹੁਤ ਸੋਹਣਾ ਸੂਟ ਹੈ ਇਹ, ਤਿੰਨ ਸੌ ਦਾ ਸੂਟ ਹੈ ਇਹ। ਤੇ ਨਾ ਦੇਖੋ ਰੇਟ ਹੁਣ ਮੈਂ ਪੱਕਾ ਵੀ ਨਹੀਂ ਦੱਸ ਸਕਦੀ ਕਿਹਦਾ ਕਿੰਨਾ ਹੈ, ਪੰਜਾਹ ਕੁ ਉੱਪਰ ਥੱਲੇ ਵੀ ਹੋ ਸਕਦਾ ਕਿਉਂਕਿ ਮੈਨੂੰ ਇੰਨਾ ਯਾਦ ਨਹੀਂ ਹੈਗਾ। ਤੇ ਪਰਚੀ ਸਾਤੇ ਬੱਸ 'ਚ ਗਿਰ ਗਈ, ਖੋ ਗਈ ਸੌਰੀ। ਤੇ ਆਹ ਦੇਖੋ ਬੀਬੀ ਦਾ ਪ੍ਰਿੰਟ ਬਹੁਤ ਸੋਹਣਾ ਹੈ ਹਨਾ, ਦਾਖੀ ਜਿਹਾ ਕਲਰ ਹੈ, ਦਾਖੀ ਕਲਰ ਹੈ ਬੀਬੀ, ਆਹ ਦਾਖੀ ਰੰਗ ਹੈ, ਦਾਖੀ ਜਿਹਾ ਰੰਗ ਹੈ, ਬਹੁਤ ਸੋਹਣਾ ਰੰਗ ਹੈ, ਬੀਬੀ ਦੇ ਪਾਉਣ ਵਾਲਾ ਸੂਟ ਹੈ। ਚੁੰਨੀਆਂ ਲੈ ਕੇ ਆਏ ਆ ਤੇ ਚੁੰਨੀਆਂ ਇੱਥੇ ਡਾਈ ਕਰਾਵਾਂਗੇ, ਚੁੰਨੀਆਂ ਵੀ ਲੈ ਕੇ ਆਏ ਆ। ਤੇ ਆਹ ਬੀਬੀ ਦਾ ਸੂਟ ਅਸੀਂ ਬੀਬੀ ਦਾ ਪਹਿਲਾਂ ਕੱਢ ਕੇ ਸਭ ਤੋਂ ਪਹਿਲਾਂ ਬੀਬੀ ਦਾ ਦਿਖਾਇਆ। ਤੇ ਉਹ ਤੋਂ ਬਾਅਦ ਹੈਗਾ ਇਹ ਸੂਟ, ਤੇ ਆ ਇੱਕ ਆਹ ਸੂਟ ਲੈ ਕੇ ਆਏ ਆ। ਇਹ ਹੈਗਾ ਰਾਮਟੈਕਸ ਦਾ ਸੂਟ। ਰਾਮਟੈਕਸ ਆ ਦੇਖੋ, ਤੁਹਾਨੂੰ ਕੰਨੀ ਤੇ ਦਿਖਾਈ ਦਿੰਨੇ ਆ ਹਨਾ। ਉੱਥੇ ਵੀ ਤੁਹਾਨੂੰ ਰਾਮਟੈਕਸ ਦੇ ਸੂਟ ਦਿਖਾਏ ਆ ਵੀ ਕਿ ਹਨਾ, ਜਿਹੜੇ ਰਾਮਟੈਕਸ ਦਾ ਸਾਰਿਆਂ ਨੂੰ ਪਤਾ ਹੈ ਵੀ ਬ੍ਰਾਂਡ ਆ। ਤੇ ਆ ਦੇਖੋ, ਨੇੜੇ ਕਰਕੇ ਦਿਖਾ, ਆ ਦੇਖੋ ਰਾਮਟੈਕਸ ਦਾ ਸੂਟ ਆ ਇਹ। ਇਹ ਹੈਗਾ ਹੈ ਆਪਣਾ ਸੂਟ ਸੱਤ ਸੌ ਦਾ। ਮਤਲਬ ਜੇ ਆਪਾਂ ਪਟਿਆਲੇ ਤੋਂ ਲੈਣ ਜਾਂਦੇ ਆ ਤਾਂ ਨੌ ਸੌ ਹਜ਼ਾਰ ਦਾ ਇੱਥੇ ਤੱਕ ਸਾਨੂੰ ਮਿਲਦਾ ਹੈ ਪਟਿਆਲੇ ਤੋਂ। ਮਤਲਬ ਜਿਹੜੀ ਜਗ੍ਹਾ ਲੈ ਕੇ ਆਉਂਦੇ ਅਸੀਂ, ਸਾਨੂੰ ਸੱਤ ਸੌ ਦਾ ਸੂਟ ਮਿਲ ਗਿਆ। ਆ ਦੇਖੋ, ਗ੍ਰੇ ਕਲਰ ਦਾ ਸੂਟ ਹੈ, ਪ੍ਰਿੰਟ ਵੀ ਬਹੁਤ ਸੋਹਣਾ ਹੈ, ਸਾਰੇ ਫਲਾਵਰ ਜਿਹੇ ਹੈ। ਆ ਦੇਖੋ, ਬਾਕੀ ਇਹਦਾ ਦੁਪੱਟਾ ਵਗੈਰਾ ਡਾਈ ਕਰਾਵਾਂਗੇ ਜਾਂ ਤੁਹਾਨੂੰ ਪੂਰੀ ਤਰ੍ਹਾਂ ਤਿਆਰ ਕਰਾ ਕੇ ਸੂਟ ਦਿਖਾਵਾਂਗੇ। ਇਹ ਸੂਟ ਹੈ, ਬਹੁਤ ਸੋਹਣਾ ਸੂਟ ਹੈ। ਦੂਜਾ ਨਾ ਸੌਰੀ ਤੀਜਾ ਤੀਜਾ ਆਹ ਵਾਲਾ ਤਾਂ ਹੈਗਾ ਮੰਮੀ ਦਾ ਸੂਟ ਹੈ, ਉਹ ਆਪਣੇ ਵਾਸਤੇ ਲਿਆਈ ਹੈ ਕਿਉਂਕਿ ਉਹਨੂੰ ਨਾ ਜ਼ਿਆਦਾਤਰ ਪੀਚ ਰੰਗ ਹੈ ਉਹਦੇ ਕਰਮਾਂ 'ਚ, ਗੁਲਾਬੀ ਪੀਚ ਕਲਰ। ਕਹਿੰਦੀ ਮੈਨੂੰ ਹਰ ਵਾਰ ਇਹੋ ਜਿਹੇ ਰੰਗ ਲਿਆ ਦਿੰਦੇ, ਕਿਉਂਕਿ ਜਦ ਮੈਂ ਪਿਛਲੀ ਵਾਰੀ ਗਈ ਤੀ ਮੈਂ ਵੀ ਮੈਂ ਵੀ ਉਹੀ ਰੰਗ ਲਿਆ ਲਿਆ ਕੇ ਦਿੱਤੇ ਤੇ ਫਿਰ ਇਸ ਵਾਰ ਉਹ ਕਹਿੰਦੀ ਮੈਂ ਆਪ ਜਾਊਂਗੀ, ਆਪ ਕੱਪੜੇ ਲਊਂਗੀ, ਆਪ ਦੇਖ ਕੇ ਰੰਗ ਲਊਂਗੀ। ਇਸ ਕਰਕੇ ਉਹ ਅਲੱਗ-ਅਲੱਗ ਜਿਹੇ ਰੰਗ ਲੈ ਕੇ ਆਈ ਹੈ। ਕਹਿੰਦੀ ਮੈਂ ਨਹੀਂ ਇਸ ਵਾਰ ਉਹ ਰੰਗ ਲੱਦੀ, ਅੱਡ ਅੱਡ ਜਿਹੇ ਚੱਕੇ ਆ। ਫਰੋਜ਼ੀ ਰੰਗ ਲੈ ਕੇ ਆਈ ਹੈ ਇਸ ਵਾਰ ਇੱਕ ਸੂਟ ਦਾ। ਦੇਖੋ ਪ੍ਰਿੰਟ ਦੇਖੋ ਕਿੰਨਾ ਸੋਹਣਾ ਸੂਟ ਹੈ। ਤੇ ਆ ਦੇਖੋ, ਇਹ ਚਾਰ ਸੌ ਦਾ ਸੂਟ ਹੈ, ਬਹੁਤ ਸੋਹਣਾ ਸੂਟ ਹੈ ਇਹ, ਬਹੁਤ ਸੋਹਣਾ ਕਾਟਨ ਦੇ ਹੈ। ਇਹ ਵੀ ਨਹੀਂ ਹੈਗਾ ਵੀ ਕੋਈ ਰੇਸ਼ਮੀ ਧਾਗਾ ਹੋਵੇ ਵੀ ਜਾਂ ਕੋਈ ਸਸਤੇ ਹੈ ਜਾਂ ਰੇਸ਼ਮੀ ਧਾਗਾ ਹੋਊਗਾ, ਕੋਈ ਰੇਸ਼ਮੀ ਧਾਗਾ ਨਹੀਂ ਹੈ, ਬਹੁਤ ਸੋਹਣੇ ਕਾਟਨ ਦੇ ਸੂਟ ਹੈ। ਤੇ ਇਹ ਤੇ ਬਾਅਦ ਫੇਰ ਰਾਮਟੈਕਸ ਆ ਗਿਆ, ਇਹ ਵੀ ਸੱਤ ਸੌ ਦਾ ਹੀ ਹੈ ਰਾਮਟੈਕਸ ਦਾ। ਉਹਨਾਂ ਦਾ ਰੇਟ ਜਿਵੇਂ ਛੇ ਸੌ ਪਚਾਨਵੇਂ, ਪੰਜ ਰੁਪਏ ਘੱਟ ਹੁੰਦਾ, ਫਿਰ ਆਪਾਂ ਪੂਰਾ ਹੀ ਦੱਸ ਦਈਦਾ ਪੰਜ ਰੁਪਏ ਵਧਾ ਕੇ। ਸੱਤ ਸੌ ਦਾ ਸੂਟ ਹੈ ਇਹ ਰਾਮਟੈਕਸ ਦਾ। ਆਹ ਦੇਖੋ, ਇਹ ਹੈਗਾ ਲਵੈਂਡਰ ਕਲਰ, ਲਾਈਟ ਜਿਹਾ ਲਵੈਂਡਰ ਆ ਇਹ। ਇਹ ਵੀ ਮੰਮੀ ਦਾ ਹੀ ਸੂਟ ਹੈ, ਲਾਈਟ ਜਿਹਾ ਲਵੈਂਡਰ ਕਲਰ ਹੈ। ਦੇਖੋ ਪ੍ਰਿੰਟ ਦੇਖੋ ਕਿੰਨਾ ਸੋਹਣਾ ਹੈ। ਤੇ ਇਹ ਵੀ ਜਦ ਚੁੰਨੀ ਚਾਨੀ ਬਣ ਜੂਗੀ, ਲੇਸ ਲੂਸ ਤਿਆਰ ਹੋ ਗਏ ਨੇ, ਸੂਟ ਤਿਆਰ ਹੋ ਜੂਗਾ, ਬਹੁਤ ਸੋਹਣਾ ਲੱਗੂਗਾ, ਬਹੁਤ ਸੋਹਣਾ ਹਨਾ। ਲੇਸ ਲਵਾ ਕੇ ਸੂਟਾਂ ਦੀ ਗ੍ਰੇਸ ਹੈ ਨਾ ਜਿਹੜੀ ਗਰਮੀਆਂ ਦੇ, ਉਹ ਲੇਸ ਲਵਾ ਕੇ ਬਣਦੀ ਹੈ। ਤੇ ਇੱਕ ਆਹ ਹੈ, ਇਹ ਵੀ ਮੰਮੀ ਦਾ ਹੀ ਸੂਟ ਹੈ, ਇਹ ਵੀ ਉਹ ਘਰ ਪਾਉਣ ਨੂੰ ਲੈ ਕੇ ਆਈ ਹੈ, ਜਿਵੇਂ ਮੱਝਾਂ ਦੇ ਕੰਮ 'ਚ ਵੀ ਉਹਨੂੰ ਔਖਾ ਹੁੰਦਾ ਵੀ ਜ਼ਿਆਦਾਤਰ ਸੂਟ ਖਰਾਬ ਹੁੰਦੇ ਆ। ਤੇ ਆਹ ਤਿੰਨ ਸੌ ਦਾ ਸੂਟ ਹੈ ਕਾਟਨ ਦਾ, ਬਹੁਤ ਸੋਹਣਾ ਹੈ। ਇਹ ਬਿਲਕੁਲ ਪਤਲਾ ਸੂਟ ਆ, ਬਿਲਕੁਲ ਪਤਲਾ, ਬਹੁਤ ਤਿੰਨ ਤਿੰਨ ਸੌ ਦੇ ਬਹੁਤ ਸੋਹਣੇ ਸੂਟ ਸੀਗੇ। ਤੇ ਇਹ ਤੋਂ ਬਾਅਦ ਹੈਗੇ ਆ ਮੇਰਾ ਸੂਟ, ਜਿਹੜਾ ਮੈਂ ਜਾਂਦੀ ਚੱਕ ਲਿਆ, ਇਹ ਨਾ ਅੱਜ ਐਤਵਾਰ ਕਰਕੇ ਉੱਥੇ ਉਹਨਾਂ ਦੀ ਇੱਕ ਅੱਡ ਸੇਲ ਹੁੰਦੀ ਹੈ, ਵੈਸੇ ਉਹਨਾਂ ਦੀ ਸੇਲ ਹੀ ਹੁੰਦੀ ਹੈ ਪਰ ਉਹ ਅੱਡ ਹੁੰਦੀ ਹੈ। ਹੁਣ ਤਿਉਹਾਰਾਂ ਤਿਉਹਾਰਾਂ ਉਹਨਾਂ ਨੇ ਅੱਡ ਸੇਲ ਰੱਖਣੀ ਹੈ ਇੱਕ, ਜਿੱਥੇ ਮਤਲਬ ਉਹਨਾਂ ਦੇ ਢੇਰ ਸਿੱਟੇ ਹੁੰਦੇ ਆ। ਮੈਂ ਉਹ ਢੇਰ ਚੋਂ ਕੱਢ ਕੇ ਲੈ ਕੇ ਆਈ ਹਾਂ ਤੇ ਇਹ 'ਚ ਨਾ ਇੰਨੇ ਵਲ ਪਏ ਵੇ। ਹੁਣ ਜੇ ਮੈਂ ਸਿਲਾਈ ਕਰਨਾ ਦਊਂਗੀ ਇਹਨੂੰ ਪਹਿਲਾਂ ਧੋ ਕੇ ਸਿੱਧਾ ਕਰਕੇ ਫਿਰ ਦਊਂਗੀ, ਤਾਂ ਕਿ ਕਿਸੇ ਨੂੰ ਐ ਨਾ ਲੱਗੇ ਢੇਰ 'ਚ। ਪਰ ਮੈਂ ਵੀਡੀਓ 'ਚ ਦੱਸਤਾ ਨਾ ਵੀ ਢੇਰ 'ਚ। ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਹੁਣ ਢੇਰ 'ਚੋਂ ਵੀ ਬਹੁਤ ਸੋਹਣੀ ਚੀਜ਼ ਮਿਲ ਜਾਂਦੀ ਹੈ, ਜਿਵੇਂ ਮੈਨੂੰ ਆਹ ਮਿਲ ਗਈ ਆ। ਦੇਖੋ ਹੁਣ ਇਹਦੇ 'ਚ ਨਾ ਪਿੰਕ ਬੂਟੀਆਂ ਏ, ਹੁਣ ਮੈਂ ਸੋਚ ਰਹੀ ਹਾਂ ਵੀ ਇਹਦੇ ਨਾਲ ਮੈਂ ਪਿੰਕ ਦੁਪੱਟਾ ਲਵਾਂ। ਦੇਖੋ ਪ੍ਰਿੰਟ ਬਹੁਤ ਸੋਹਣਾ ਹੈ, ਬਹੁਤ ਸੋਹਣਾ ਸੂਟ ਹੈ ਇਹ ਪੂਰਾ ਬਣੇ, ਇਹ ਵੱਡੇ ਬਣੇ ਵਾਲਾ ਸੂਟ ਆ। ਇਹ ਮੈਨੂੰ ਇਹ ਮੈਨੂੰ ਸ਼ਾਇਦ ਪਤਾ ਨਹੀਂ, ਕਿਉਂਕਿ ਢੇਰ 'ਚੋਂ ਚੱਕਿਆ ਸੀਗਾ, ਉਹ ਬਿੱਲ ਜਿਹਾ ਅੱਡ ਬਣਦੇ ਆ ਤਾਂ ਉਹ ਮੈਨੂੰ ਯਾਦ ਨਹੀਂ। ਬਸ ਇਹ ਵੀ ਤਿੰਨ ਸੌ ਸਾਢੇ ਤਿੰਨ ਸੌ ਦਾ ਹੀ ਹੋਊਗਾ ਸ਼ਾਇਦ, ਇੰਨੇ ਕੁ ਦਾ ਹੀ ਹੋਣਾ, ਕਿਉਂਕਿ ਹੁਣ ਮੈਨੂੰ ਸੂਟਾਂ ਦਾ ਰੇਟ ਇੰਨਾ ਯਾਦ ਨਹੀਂ ਰਿਹਾ। ਤੇ ਇਹ ਇੱਕੇ ਸੂਟ ਇਹ ਲੈ ਕੇ ਆਏ ਹਾਂ ਅਸੀਂ, ਇਹ ਵੀ ਰਾਮਟੈਕਸ ਦਾ, ਇਹ ਵੀ ਸੱਤ ਸੌ ਦਾ। ਦੇਖੋ ਇਹਦਾ ਵੀ ਪ੍ਰਿੰਟ ਬਹੁਤ ਸੋਹਣਾ ਹੈ, ਬਹੁਤ ਸੋਹਣਾ ਸੂਟ ਹੈ ਇਹ। ਦੇਖੋ ਬਹੁਤ ਸੋਹਣਾ ਪ੍ਰਿੰਟ ਹੈ, ਦੂਰ ਤੋਂ ਬਹੁਤ ਸੋਹਣਾ। ਵਿੱਚ ਆ ਜਿਹੜਾ ਲਵੈਂਡਰ ਜਿਹਾ ਕਲਰ ਹੈ ਨਾ, ਇਹਦੀ ਲੈਸ ਲੱਗ ਜੂਗੀ, ਪਰ ਦੁਪੱਟਾ ਇਹਦਾ ਆਹੀ ਗ੍ਰੀਨ ਦਾ ਹੀ ਹੋਊਗਾ। ਬਹੁਤ ਸੋਹਣਾ ਸੂਟ ਆ ਵੀ। ਤੇ ਉਹ ਤੋਂ ਬਾਅਦ ਹੈ ਬਲੈਕ, ਬਲੈਕ ਵੀ ਮੇਰਾ ਸੂਟ ਹੈ, ਇਹ ਵੀ ਚਾਰ ਸੌ ਦਾ ਏ, ਜਿਹੜਾ ਪਹਿਲਾਂ ਦਿਖਾਇਆ ਸੀਗਾ ਜਿਹੜਾ ਆਹ ਹਾਂ, ਇਹ ਹਰ ਇਹ ਸੇਮ ਕੱਪੜਾ ਏ ਦੋਨੇ, ਇਸ ਕਰਕੇ ਇਹ ਵੀ ਚਾਰ ਸੌ ਦਾ ਏ, ਇਹ ਵੀ ਚਾਰ ਸੌ ਦਾ ਏ। ਇਹ ਬਲੈਕ ਕਲਰ ਦਾ ਏ। ਹੁਣ ਮੈਂ ਚੁੰਨੀ ਦੇਖਦੀ ਹਾਂ ਇਹਦੇ ਨਾਲ ਕਿਹੜੀ ਡਾਈ ਕਰਾਉਣੀ ਹੈ। ਇਹ 'ਚ ਮੈਨੂੰ ਉਲਝਣ ਜਿਹੀ ਪੈ ਰਹੀ ਹੈ ਵੀ ਕਿਹੜੀ ਡਾਈ ਕਰਾਵਾਂ, ਵੀ ਟਾਈ ਐਂਡ ਡਾਈ ਕਰਾਵਾਂ ਜਾਂ ਫਿਰ ਪਤਾ ਨਹੀਂ ਕਿਹੜੀ ਕੁ ਹੋਊਗੀ, ਜਾਂ ਫਿਰ ਆਹ ਜਿਹੀ ਹੋਊਗੀ ਥੋੜ੍ਹੀ ਜਿਹੀ ਜਿਹੜੀ ਮਹਿਰੂਨ ਜਾਂ ਲਾਲ ਜਿਹਾ ਰੰਗ ਹੈ। ਦੇਖੋ ਬਹੁਤ ਸੋਹਣਾ ਸੂਟ ਹੈ ਇਹ ਵੀ, ਬਹੁਤ ਸੋਹਣਾ। ਬਸ ਜਿਹੜਾ ਸੌ ਪੰਜਾਹ ਮਹਿੰਗਾ ਹੋਊਗਾ ਸਮਝ ਲਓ, ਕਾਟਨ ਥੋੜ੍ਹੀ ਜਿਹੀ ਉਹ ਤੋਂ ਜ਼ਿਆਦਾ ਵਧੀਆ ਹੋਊਗੀ ਹੈ ਨਾ ਵੀ ਸੂਟ। ਤੇ ਇੱਕ ਲਿਆਈ ਆ ਆਹ ਵਾਲਾ ਬਲੈਕ ਕਲਰ ਦਾ। ਤੇ ਹੁਣ ਜਿਹਦੇ ਵਾਸਤੇ ਲੈ ਕੇ ਆਏ ਆ ਚੈੱਕ ਕਰਨਾ ਵੀ ਗਲਾ ਤਾਂ ਨਹੀਂ ਹੈਗਾ, ਕਿਉਂਕਿ ਉੱਥੇ ਅਸੀਂ ਗਲਾ ਚੈੱਕ ਨਹੀਂ ਕੀਤਾ, ਕਿਉਂਕਿ ਲੰਬਾਈ 'ਚ ਫਰਕ ਪੈ ਜਾਂਦਾ ਫਿਰ। ਹਾਂ ਨਹੀਂ ਗਲਾ ਨਹੀਂ ਹੈਗਾ, ਸ਼ੁਕਰ ਗਲਾ ਨਹੀਂ ਹੈਗਾ। ਮੈਂ ਉੱਥੇ ਚੈੱਕ ਨਹੀਂ ਕਰਿਆ, ਮੇਰੇ ਬਾਅਦ 'ਚ ਯਾਦ ਆਇਆ ਵੀ ਹਾਏ ਗਲਾ ਤਾਂ ਨਹੀਂ ਹੈਗਾ, ਕਿਉਂਕਿ ਜਿਹਦੇ ਵਾਸਤੇ ਲਿਆ ਉਹਨਾਂ ਦੀ ਹਾਈਟ ਛੋਟੀ ਹੈ, ਗਲੇ ਹਰ ਪੱਲੇ ਦੀ ਪ੍ਰੋਬਲਮ ਪੈ ਜਾਂਦੀ ਹੈ। ਉਹ ਤੁਹਾਨੂੰ ਫੇਰ ਦੱਸਾਂਗੇ ਵੀ ਕਿਹਦੇ ਵਾਸਤੇ ਲਿਆ ਏ। ਤੇ ਆਹ ਹੈਗਾ ਸੂਟ, ਇਹ ਕਢਾਈ ਵਾਲਾ ਸੂਟ ਹੈ, ਖੜੇ ਹੋ ਕੇ ਦਿਖਾਵਾਂ। ਆਹ ਦੇਖੋ ਕਢਾਈ ਵਾਲਾ ਸੂਟ ਹੈ, ਕਢਾਈ ਦਿਖਾਇਓ ਨੇੜੇ ਤੇ। ਆਹ ਦੇਖੋ ਬਹੁਤ ਸੋਹਣੀ ਕਢਾਈ ਹੈ, ਬਹੁਤ ਸੋਹਣੀ, ਬਿਲਕੁਲ ਹਲਕੀ ਜੀ। ਇਹ ਹੈਗਾ ਇਹ ਸਾਢੇ ਸੱਤ ਸੌ ਦਾ ਸੂਟ ਤੇ ਨਾਲ ਇਹ ਚੁੰਨੀ, ਚੁੰਨੀ ਬਹੁਤ ਸੋਹਣੀ। ਮੈਂ ਆਹ ਚੁੰਨੀ ਦੇਖ ਕੇ ਹੀ ਸੂਟ ਚੱਕਿਆ, ਚੁੰਨੀ ਦੇਖ ਕੇ ਮੈਨੂੰ ਪਸੰਦ ਆਇਆ ਇਹ। ਤੇ ਜਿਹਦੇ ਵਾਸਤੇ ਲੈ ਆਏ ਉਹਨਾਂ ਦੇ ਵਾਸਤੇ ਚੁੰਨੀ ਵਾਸਤੇ ਵੀ ਮੈਂ ਕਿਹਾ ਚਲ ਬਲੈਕ ਕਲਰ ਲੈ ਲੈਂਦੀ ਹਾਂ, ਉਹਨੂੰ ਵੀ ਬਲੈਕ ਹੀ ਪਸੰਦ ਆਇਆ। ਚਲੋ ਜੀ ਬਸ ਆਹ ਸਾਡੇ ਸੂਟ ਤੇ ਬਾਕੀ ਤੁਹਾਨੂੰ ਦੁਪੱਟੇ ਦਿਖਾ ਲੈਂਦੇ ਆ।
ਤੇ ਜਿਹੜੇ ਆਹ ਦੁਪੱਟੇ ਨੇ ਨਾ, ਦੁਪੱਟੇ ਵੀ ਸਾਨੂੰ ਉੱਥੇ ਸਹੀ ਰੇਟ ਮਿਲ ਗਏ। ਵੀ ਆਪਾਂ ਪਟਿਆਲੇ ਤੇ, ਪਟਿਆਲਾ ਤਾਂ ਦੇਖੋ ਸਾਰਿਆਂ ਨੂੰ ਪਤਾ ਕਿੰਨਾ ਮਹਿੰਗਾ ਏ, ਉੱਥੇ ਤਾਂ ਵੈਸੇ ਵੀ ਮਹਿੰਗਾ ਏ, ਜਿਹੜਾ ਵੀ ਜਿੱਥੇ ਰਹਿੰਦਾ ਏ ਨਾ, ਹਜੇ ਉੱਥੇ ਠੀਕ ਹੋਊਗਾ, ਪਰ ਪਟਿਆਲਾ ਤਾਂ ਬਹੁਤ ਮਹਿੰਗਾ ਏ ਬਈ ਸਾਡਾ। ਤੇ ਆਹ ਜਿਹੜੇ ਹੁਣ ਇਹ ਹੈਗੇ ਪਿਓਰ ਦੇ ਦੁਪੱਟੇ, ਇਹ ਇੱਕ ਸੌ ਅੱਸੀ ਅੱਸੀ ਦੇ, ਢਾਈ ਢਾਈ ਸੌ ਵਾਲੇ ਵੀ ਸੀਗੇ, ਇੱਕ ਸੌ ਅੱਸੀ ਅੱਸੀ ਵਾਲੇ ਬਹੁਤ ਸੋਹਣੇ ਆ। ਤੇ ਹੈਗਾ ਇਹ ਹੈਗਾ ਚੁਨਾਨ ਦਾ ਦੁਪੱਟਾ, ਇਹ ਹੈਗਾ ਢਾਈ ਸੌ ਦਾ। ਜੇ ਆਪਾਂ ਵੈਸੇ ਬਾਹਰ ਇੱਥੇ ਲੈਂਦੇ ਆ ਤਾਂ ਚਾਰ ਸੌ ਦਾ ਪੈਂਦਾ ਇਹ, ਸਾਢੇ ਚਾਰ ਸੌ। ਪਟਿਆਲੇ ਜਾਓਗੇ ਤਾਂ ਸਾਢੇ ਚਾਰ ਸੌ ਤੇ ਸ਼ੁਰੂ ਹੁੰਦੇ ਨੇ, ਪੰਜ ਸੌ ਤੇ। ਜੇ ਆਪਾਂ ਥੋੜ੍ਹਾ ਜਿਹਾ ਇੱਧਰ ਉੱਧਰ ਤੇ ਲੈ ਲਈਏ ਤਾਂ ਚਾਰ ਸੌ ਤੱਕ ਮਿਲ ਜਾਂਦਾ, ਸਾਢੇ ਚਾਰ ਸੌ ਤੱਕ, ਫਿਰ ਵੀ ਚਾਰ ਸੌ ਤੱਕ ਤਾਂ ਨਹੀਂ ਮਿਲਦਾ, ਸਾਢੇ ਚਾਰ ਸੌ ਤੱਕ ਮਿਲੂਗਾ, ਪਰ ਉੱਥੇ ਸਾਨੂੰ ਇਹ ਢਾਈ ਸੌ ਦਾ ਮਿਲ ਗਿਆ, ਬਹੁਤ ਸੋਹਣਾ। ਤੇ ਦੇਖੋ ਸੂ ਬਾਕੀ ਬਹੁਤ ਵਧੀਆ ਏ। ਕੱਲ੍ਹ ਨੂੰ ਜਿਵੇਂ ਅਸੀਂ ਵੀ ਹੈ ਨਾ ਇਹੋ ਜਿਹਾ ਕੰਮ ਕਰਦੇ ਹਾਂ, ਦੇਖੋ ਥੋੜ੍ਹਾ ਮਹਿੰਗਾ ਲਾਉਂਦੇ ਹੈ ਨਾ, ਸੌ ਡੇਢ ਸੌ ਜਾਂ ਦੋ ਸੌ, ਸਾਰਾ ਕੁਛ ਦੇਖ ਕੇ ਹੀ ਲਾਉਂਦੇ ਆ, ਕਿਉਂਕਿ ਸਾਰੇ ਘਟਾਉਂਦੇ ਵੀ ਆ ਹੈ ਨਾ, ਫਿਰ ਕਿੰਨਾ ਜ਼ਿਆਦਾ ਹੈ ਨਾ ਉਹ ਕਰਦੇ ਨੇ, ਪਰ ਬਚਦਾ ਬੁਚਦਾ ਕੁਛ ਨਹੀਂ ਹੈਗੀ। ਜਿਹੜੀ ਇੰਨੀ ਖੇਚਲਾਂ ਖੱਟ ਕੇ ਆਉਂਦੇ ਆ, ਉਹ ਕਿਸੇ ਨੂੰ ਨਹੀਂ ਪਤਾ ਹੁੰਦਾ ਵੀ ਕਿੰਨੀਆਂ ਖੇਚਲਾਂ ਕੱਟ ਰਹੇ ਆ। ਆਪਾਂ ਤਾਂ ਇੱਥੇ ਘਰ ਬੈਠੇ ਨੂੰ ਆਰਾਮ ਨਾਲ ਸੂਟ ਦਿੰਦੇ ਆ।
ਨਾਲੇ ਉਧਾਰ ਹੋ ਜਾਂਦਾ ਫਿਰ।
ਬਹੁਤ ਬਹੁਤ ਜ਼ਿਆਦਾ ਕੰਮ ਖਰਾਬ ਹੁੰਦਾ ਏ, ਇਸ ਕਰਕੇ ਨਾ ਮੈਂ ਬ- ਤਾਂ ਹੀ ਇਹਨਾਂ ਕੰਮਾਂ ਕਰਕੇ ਮੈਂ ਸੂਟ ਛੱਡਤੇ ਸੀਗੇ, ਸੂਟਾਂ ਦਾ ਕੰਮ ਛੱਡਤਾ ਤਾ ਕਰ। ਪਰ ਇਹ ਨਹੀਂ ਪਤਾ ਵੀ ਫਿਊਚਰ 'ਚ ਆਪਾਂ ਫੇਰ ਕਰ ਸਕਦੇ ਹਾਂ ਦੁਬਾਰਾ, ਵੀ ਆਪਾਂ ਸ ਹਨਾ ਠੀਕ ਰੇਟਾਂ ਦੇ ਸੂਟ ਲਿਆ ਕੇ ਆਪਾਂ ਇੱਥੇ ਵੇਚ ਸਕਦੇ ਹਾਂ ਹਨਾ। ਪਰ ਕੀ ਕਰੀਏ, ਥੋੜ੍ਹੇ ਔਖੇ ਇਹ ਕੰਮ ਔਖਾ ਬਹੁਤ ਹੈ ਪਿੰਡਾਂ 'ਚ ਕਰਨਾ। ਪਰ ਕੋਈ ਗੱਲ ਨਹੀਂ, ਹੁਣ ਦੇਖਦੇ ਹਾਂ ਹੁਣ ਕਿੰਨੇ ਸਾਨੂੰ ਸਾਡੇ ਫੈਮਿਲੀ ਮੈਂਬਰਸ ਤਾਂ ਹੁਣ ਕਿੰਨੀ ਫੈਮਿਲੀ ਇਕੱਠੀ ਹੋ ਗਈ ਹਨਾ, ਕਿਉਂਕਿ ਜਿੱਥੇ ਜਿੱਥੇ ਕੋਨੇ ਕੋਨੇ 'ਚ ਬੈਠੇ ਆ ਸਭ ਨੂੰ ਸੂਟਾਂ ਦਾ ਰੇਟ, ਸੂਟਾਂ ਦਾ ਅੱਜ ਕੱਲ੍ਹ ਸਭ ਕੁਝ ਪਤਾ ਹੈ ਹਨਾ।
ਹੈਂ।
ਪਰ ਹਰ ਇੱਕ ਦਾ ਰੇਟ ਦੇਖੋ ਅੱਡ ਅੱਡ ਹੁੰਦਾ ਏ, ਪਟਿਆਲਾ ਸਭ ਤੋਂ ਜ਼ਿਆਦਾ ਮਹਿੰਗਾ ਏ। ਤੇ ਅੱਜ ਦੀ ਸਾਡੀ ਵੀਡੀਓ ਇੱਥੇ ਤੱਕ ਸੀ, ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਉਂਗੇ। ਤੇ ਸੂਟਾਂ ਦੇ ਰੇਟ, ਸੂਟ ਤੁਹਾਨੂੰ ਕਿੱਦਾਂ ਦੇ ਲੱਗੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਦੱਸਿਓ ਵੀ ਇਹਨਾਂ ਦੇ ਸੂਟਾਂ ਦੇ ਰੇਟ ਸਹੀ ਨੇ ਤੁਹਾਨੂੰ ਜ਼ਿਆਦਾ ਜਾਂ ਵੱਧ ਘੱਟ, ਵੀ ਇਹਨਾਂ ਦੇ ਜ਼ਿਆਦਾ ਜ਼ਿਆਦਾ ਮੇਰੇ ਖਿਆਲ ਤੋਂ ਹੁੰਦੇ ਨੇ, ਹਾਂ ਵੀ ਇੱਥੇ ਤਾਂ ਜ਼ਿਆਦਾ ਹੁੰਦੇ ਨੇ, ਪਰ ਜਿੱਥੋਂ ਅਸੀਂ ਲੈ ਕੇ ਆਉਂਦੇ ਸਾਨੂੰ ਠੀਕ ਰੇਟਾਂ 'ਤੇ ਮਿਲ ਜਾਂਦੇ ਨੇ। ਤੇ ਅਸੀਂ ਬਾਕੀਆਂ ਦਾ ਵੀ ਕੰਮ ਦੇਖਣਾ ਹੁੰਦਾ ਹੈ ਨਾ, ਅਗਲਿਆਂ ਨੇ ਆਪਦਾ ਕੰਮ ਕਰਨਾ ਏ, ਕੰਮ ਸਭ ਦਾ ਆਪਣਾ ਆਪਣਾ ਕੰਮ ਹੁੰਦਾ ਸਭ ਦੇ ਹਨਾ। ਚਲੋ ਜੀ, ਹੁਣ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ।
ਆ ਲਓ ਜੀ, ਜਾਣ ਤੇ ਐ ਵੀਡੀਓ ਐਂਡ ਤਾਂ ਮੈਂ ਕਰਤੀ, ਫਿਰ ਵੀ ਇੱਕ ਵਾਰ ਨੇੜੇ ਤੇ ਦਿਖਾ ਦਿੰਦੀ ਆ ਤੁਹਾਨੂੰ, ਕਿਉਂਕਿ ਜਦ ਤੱਕ ਮੈਂ ਆਪ ਵੀਡੀਓ ਨਹੀਂ ਨਾ ਬਣਾਉਂਦੀ ਮੈਨੂੰ ਤਸੱਲੀ ਜਿਹੀ ਨਹੀਂ ਹੁੰਦੀ। ਆ ਦੇਖੋ ਕਢਾਈ ਕਿੰਨੀ ਸੋਹਣੀ ਹੈ ਤੇ ਇਹਦਾ ਦੁਪੱਟਾ ਵੀ ਬਹੁਤ ਸੋਹਣਾ ਹੈ। ਤੇ ਇੱਥੇ ਰੇਟ ਨਾ ਬਿਲਕੁਲ ਸਹੀ ਨੇ, ਦੇਖੋ ਸਾਢੇ ਸੱਤ ਸੱਤ ਸੌ 'ਚ ਕੀ ਮਿਲਦਾ ਆਪਾਂ ਨੂੰ ਨਾ। ਇਹ ਸੂਟ ਬਾਰਾਂ ਬਾਰਾਂ ਸੌ ਦੇ ਤਕਰੀਬਨ ਦੇਖੋ ਹਨਾ। ਤੇ ਅਸੀਂ ਮਲੇਰਕੋਟਲੇ ਵੀ ਜਾਂਦੇ ਹਾਂ, ਮਲੇਰਕੋਟਲੇ ਵੀ ਗਏ ਹਾਂ ਅਸੀਂ।
ਤੇ ਆਹ ਦੇਖੋ ਪ੍ਰਿੰਟ, ਪ੍ਰਿੰਟ ਬਹੁਤ ਸੋਹਣੇ ਨੇ। ਆਹ ਦੇਖੋ, ਆਹ ਦੇਖੋ ਕਿੰਨੇ ਸੋਹਣੇ ਪ੍ਰਿੰਟ। ਇਹ ਰਾਮ ਟੈਕਸ ਦੇ ਨੇ ਆ ਵੀ, ਇਹ ਨਹੀਂ ਹੈਗਾ, ਇਹ ਵਾਲਾ ਰਾਮ ਟੈਕਸ ਦਾ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ। ਇੱਕ ਇਹ ਵਾਲਾ ਹੈ ਤੇ ਇੱਕ ਇਹ ਹੈ। ਇਹ ਲਾਈਟ ਜਿਹਾ ਲਵੈਂਡਰ ਹੈ, ਇਹ ਜਿਹੜਾ ਮੈਂ ਢੇਰ ਚੋਂ ਚੱਕਿਆ ਸੀਗਾ। ਇਹ ਦੇਖੋ ਢੇਰ ਵਾਲੇ ਸੂਟ ਵੀ ਕਿੰਨੇ ਸੋਹਣੇ ਨੇ ਸੇਲ ਵਾਲੇ। ਤੇ ਇਹ ਕਾਟਨ ਦਾ ਬਿਲਕੁਲ ਜਿਹੜਾ ਆਪਾਂ ਜਮਾਂ ਹੀ ਘਰ ਨੂੰ ਪਾ ਸਕਦੇ ਹਾਂ, ਮੱਝਾਂ ਮੁੱਝਾਂ ਦਾ ਕੰਮ ਕਰ ਸਕਦੇ ਹਾਂ। ਬਹੁਤ ਸੋਹਣੇ ਸੂਟ ਨੇ, ਬਹੁਤ ਸੋਹਣੇ ਨੇ। ਚਲੋ ਜੀ, ਹੁਣ ਅੱਜ ਦੀ ਸਾਡੀ ਵੀਡੀਓ ਇੱਥੇ ਤੱਕ ਸੀਗੀ। ਬਾਏ ਬਾਏ ਕਰ ਦਿਓ ਵੀ।